ਲੈ ਚਲੋ, ਲੈ ਚਲੋ, ਉਹ ਲੈ ਚਲੋ ਤਾਂ ਗੱਡੀ ਬੁਲਾ ਕੇ ਹਸਪਤਾਲ ਲੈ ਜਾਓ।
ਇਹ ਬਾਈ ਜੀ ਦਰਖਤ ਤੇ ਜੀ ਜਾਮਣ ਤੋੜਨ ਚੜਿਆ ਸੀਗਾ। ਮੈਨੂੰ ਵੀ ਫੋਨ ਆਇਆ ਸੀਗਾ ਜਦੋਂ ਅਸੀਂ ਆਏ, ਲਾਈਟ ਲੂਟ ਬੰਦ ਕਰਾਈ ਆ, ਪਰ ਮੌਕੇ ਤੇ ਉਹ ਡੈਥ ਕਰ ਗਿਆ। ਇਸ ਟਾਈਮ ਮੁੰਡਾ ਉੱਪਰ ਹੀ ਆ ਦਰਖਤ ਦੇ। ਪ੍ਰਸ਼ਾਸਨ ਵੀ ਆ ਗਿਆ ਵੀ, ਠੀਕ ਹੈ ਜੀ, ਤੇ ਬਿਜਲੀ ਵਾਲੇ ਵੀ ਆਏ ਹੋਏ ਨੇ। ਬਾਕੀ ਹੁਣ ਦੇਖਦੇ ਆ ਜੀ, ਲਾਹੁੰਦੇ ਆ ਜੀ।
ਬੱਚੇ ਦੀ ਕਿੰਨੀ ਕੁ ਉਮਰ ਹੈਗੀ ਤੇ ਬੱਚਾ ਕਿੱਥੇ ਦਾ ਰਹਿਣ ਵਾਲਾ, ਕਿੱਥੇ ਰਹਿੰਦਾ ਇਹਦੇ ਘਰ ਦੇ ਕਿੱਥੇ ਦੇ?
ਹੈਗੇ ਤਾਂ ਪ੍ਰਵਾਸੀ ਆ ਜੀ, ਪਰ ਰਹਿੰਦੇ ਇੱਥੇ ਹੀ ਨੇ, ਇਸੇ ਕਲੋਨੀ ਚ, ਅਮਰ ਕਲੋਨੀ ਚ, bhamianklan.
ਉਹਦੇ ਪੇਰੈਂਟਸ ਵਗੈਰਾ ਪਹੁੰਚੇ ਹੋਏ ਬੱਚੇ ਦੇ ਵੈਸੇ?
ਇੱਥੇ ਹੀ ਆ ਜੀ। ਉਮਰ ਉਹਦੀ ਮੁੰਡੇ ਦੀ ਦਸ ਜਾਂ ਗਿਆਰਾਂ ਸਾਲ ਹੈ ਜੀ।
ਕਿੰਨੇ ਵਜੇ ਦਾ ਵਾਕਿਆ ਜਿਹੜਾ ਉਹਨੂੰ ਕਰੰਟ ਲੱਗਿਆ ਤਾਰਾਂ ਦਾ?
ਕਰੀਬ ਆਹੀ ਵੀਹ ਪੱਚੀ ਮਿੰਟ ਹੋ ਗਏ ਜੀ।
ਇਕੱਲਾ ਹੀ ਪੇੜ ਦੇ ਉੱਪਰ ਚੜਿਆ ਸੀ ਜਾਂ ਕੋਈ ਹੋਰ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ ਤੇ ਪਰ ਮੌਕੇ ਤੇ ਡੈਥ ਹੋ ਗਈ ਹੈ ਉਹਦੀ। ਲਾਈਟ ਤਾਂ ਬੰਦ ਕਰਵਾਤੀ ਹੈ ਜੀ। ਬਾਕੀ ਦੇਖੋ ਕੀ ਬਣਦਾ ਜੀ ਹੁਣ।
ਕੋਈ ਐਂਬੂਲੈਂਸ ਵਗੈਰਾ ਬੁਲਾਈ ਹੈ ਹੁਣ?
ਹਾਂਜੀ, ਆ ਰਹੀ ਹੈ ਜੀ, ਕੀਤਾ ਜੀ ਫੋਨ, ਹਾਂਜੀ।
ਮੈਂ ਡਾਂਟਿਆ, ਫਿਰ ਥੱਲੇ ਆਇਆ ਜੋ ਹੈ।
ਕੀ ਮਾਮਲਾ ਕੀ ਹੈਗਾ ਜਿਹੜੇ ਬੱਚਾ ਕੋ ਉੱਪਰ ਹੈ?
ਪਤਾ ਨਹੀਂ ਜੀ, ਮੈਂ ਉਧਰੋਂ ਆ ਰਹੇ ਸੀ ਜੋ ਉਹਨੂੰ ਦੇਖਿਆ, ਮੈਂ ਡਾਂਟਾ, ਮੈਂ ਕਿਹਾ ਜੋ ਚੱਲ ਥੱਲੇ ਚੱਲ, ਜੋ ਕਿ ਉਤਰ। ਉਹ ਭਾਗ ਗਿਆ, ਇਹ ਜੋ ਉੱਥੇ ਲਟਕਿਆ।
ਬੱਚੇ ਪੇੜ ਤੇ ਚੜੇ ਸੀਗੇ?
ਆਹੋ।
ਇਹਦਾ ਪਰਿਵਾਰ ਕਿੱਥੇ ਕਿੱਥੇ ਹੈਗੇ ਨੇ ਇਸ ਟਾਈਮ ਜਿਹੜਾ
ਪਰਿਵਾਰ ਦਾ ਸਾਨੂੰ ਪਤਾ ਨਹੀਂ ਭਰਾ ਜੋ।
ਜਿਹੜਾ ਬੱਚਾ ਉੱਪਰ?
ਇਹ ਮੈਨੂੰ ਹੁਣੇ ਕਿਸੇ ਦਾ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਿਜਲੀ ਦੇ ਅ, ਤਾਰ ਦੇ ਉੱਤੇ ਬੰਦਾ ਅ, ਬੱਚਾ ਇੱਕ ਲਟਕਿਆ ਆਇਆ, ਜੋ ਕਿ ਮੈਂ ਫਿਰ ਆ ਕੇ ਇੱਥੇ ਦੇਖਿਆ। ਇੱਕਦਮ ਮੈਂ ਲਾਈਟ ਪਹਿਲੇ ਕਟਵਾਈ। ਲਾਈਟ ਕਟਾਉਣ ਤੋਂ ਬਾਅਦ ਫਿਰ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ। ਇਹ ਜਾਮਣ ਤੋੜਨ ਦੇ ਇਹਨਾਂ ਨੂੰ ਕਿੰਨੀ ਵਾਰ ਮਕਾਨ ਮਾਲਕ ਨੇ ਵੀ ਮਨਾ ਕੀਤਾ ਹੈ ਕਿ ਦਰਖਤ ਤੇ ਨਹੀਂ ਚੜ੍ਹਨਾ, ਵੀ ਤੁਸੀਂ ਜਾਮਣ ਵਗੈਰਾ ਨਾ ਇੱਥੋਂ ਤੋੜਿਆ ਕਰੋ। ਇਹ ਫਿਰ ਦੂਸਰੇ ਮੁਹੱਲੇ ਦੇ ਆ ਕੇ ਇੱਥੋਂ ਜਾਮਣ ਤੋੜ ਕੇ ਲੈ ਕੇ ਲੈ ਕੇ ਜਾ ਰਹੇ ਸੀਗੇ। ਉਹ ਜੋ ਕਿ ਉੱਪਰ ਤਾਰਾਂ ਸੀਗੀਆਂ, ਉਹਦੇ ਨਾਲ ਇਹ ਲਟਕ ਕੇ ਤੇ ਇਹਦੀ ਡੈਥ ਹੋ ਗਈ ਹੈ। ਬੱਚੇ ਤੇ ਦੋ ਬੱਚੇ ਉੱਪਰ ਚੜ੍ਹੇ ਸੀਗੇ, ਦੋ ਬੱਚੇ ਉੱਪਰ ਚੜ੍ਹੇ ਸੀਗੇ, ਜੋ ਕਿ ਇੱਕ ਚੋਂ ਹੁਣ ਪਤਾ ਨਹੀਂ ਕਿਹੜਾ ਸੀਗਾ ਤੇ ਇੱਕ ਦੀ ਡੈਥ ਹੋ ਗਈ।
ਤੁਸੀਂ ਉੱਪਰ ਦੇਖੋ ਕੌਣ ਚੜਿਆ, ਉਹਨੂੰ ਬੱਚੇ ਨੂੰ ਕੌਣ ਉਤਾਰ ਰਿਹਾ, ਕੌਣ ਹੈਗਾ ਜਿਹੜੇ ਬੱਚੇ ਉਤਾਰ ਰਹੇ ਇਸ ਸਮੇਂ?
ਇਹ ਬੱਚੇ ਨੂੰ ਜਿਹੜਾ ਚ ਉਤਾਰ ਰਿਹਾ, ਉਹਦੇ ਘਰ ਦੇ ਵਿੱਚੋਂ ਹੀ ਆ ਬੰਦੇ, ਬਿਜਲੀ ਵਾਲੇ ਹੈ। ਹੂੰ ਇਹ ਬਿਜਲੀ ਵਾਲੇ, ਹਾਂ ਜੀ, ਹਾਂ ਜੀ, ਬਿਜਲੀ ਵਾਲੇ।
ਤੇ ਬੱਚੇ ਦੇ ਪਰਿਵਾਰ ਆਪ ਪਹੁੰਚ ਗਏ ਉਹਦੇ ਬੱਚੇ?
ਪਰਿਵਾਰ ਪਹੁੰਚ ਗਿਆ, ਉੱਥੇ ਬੈਠੇ ਹੋਏ ਆ।
ਤੇ ਮਾਪਿਆਂ ਨੂੰ ਪਤਾ ਸੀਗਾ ਵੀ ਇਸ ਗੱਲ ਦਾ ਕਿ ਸਾਡਾ ਬੱਚਾ ਜਿਹੜਾ ਜਾਮਣ ਦਾ ਜਾਮਣ?
ਨਹੀਂ, ਮਾਂ ਪਿਓ ਨੂੰ ਨਹੀਂ ਪਤਾ ਸੀਗਾ, ਮਾਂ ਪਿਓ ਨੂੰ ਕੁਝ ਨਹੀਂ ਸੀ ਪਤਾ, ਹਾਂ।
ਪ੍ਰਸ਼ਾਸਨ ਨੂੰ ਸੂਚਨਾ ਕੀਤੀ, ਪ੍ਰਸ਼ਾਸਨ ਕਦੋਂ ਪਹੁੰਚੀ?
ਪ੍ਰਸ਼ਾਸਨ ਫੋਨ ਕੀਤਾ, ਇੱਕਦਮ ਆ ਗਏ ਉਹ।
ਉਹ ਮੁੰਡਾ ਜਾਮਣਾ ਤੋੜਦਾ ਸੀਗਾ, ਉਹਨੂੰ ਕਰੰਟ ਲੱਗ ਗਿਆ। ਇਹਦੀ ਪਾਏ ਹੋ ਗਈ ਛੇ ਸੱਤ ਸਾਲ ਦੀ ਹੋ ਗਈ। ਹਾਂਜੀ ਹਾਂਜੀ।
ਬੱਚੇ ਨੂੰ ਉਤਾਰਿਆ ਕਿਹਦੇ ਵੱਲੋਂ ਹੈ?
ਬਿਜਲੀ ਵਾਲੇ ਦੱਸ ਰਿਹਾ। ਹਾਂਜੀ।
ਕਿ ਬੱਚੇ ਦੇ ਸਾਹ ਚੱਲਦੇ ਵੀ ਪਰਿਵਾਰ ਦਾ?
ਕਹਿੰਦੇ ਸਾਹ ਚੱਲਦੇ ਆ ਮੁੰਡੇ ਦੇ, ਲਾਇਆ ਥੱਲੇ।
ਸਰ, ਕਿਹੜਾ ਏਰੀਆ ਲੱਗਦਾ, ਕਿਹੜਾ ਥਾਣਾ?
ਜਮਾ ਬਿਠਾਉਣਾ ਜੀ।